ਇਸ਼ਕ ਵਿੱਚ ਅੰਨ੍ਹੀ ਹੋਈ ਲਿਵਿੰਗ ਰਿਲੇਸ਼ਨ ਵਿੱਚ ਰਹਿ ਰਹੀ ਇੱਕ ਔਰਤ ਨੇ ਆਪਣੇ ਨਾਲ ਰਹਿ ਰਹੇ ਵਿਅਕਤੀ ਦਾ ਆਪਣੇ ਨਵੇਂ ਪ੍ਰੇਮੀ ਨਾਲ ਮਿਲ ਕੇ ਕਤਲ ਕਰਵਾਇਆ। ਮਾਮਲਾ ਹੈ ਥਾਣਾ ਮਲੌਦ ਦੇ ਅਧੀਨ ਆਉਂਦੇ ਪਿੰਡ ਸੋਹੀਆਂ ਦਾ। ਮਲੌਦ ਥਾਣੇ ਅਧੀਨ ਆਉਂਦੇ ਪਿੰਡ ਸੋਹੀਆਂ ਤੋਂ ਬਹੁਤ ਹੀ ਇੱਕ ਸਨਸਨੀਖੇਜ਼ ਕਤਲ ਦੀ ਖਬਰ ਆ ਰਹੀ ਹੈ, ਜਿੱਥੇ ਕਿ ਬਹਾਦਰ ਸਿੰਘ ਨਾਮਕ ਇੱਕ ਵਿਅਕਤੀ ਦਾ ਕਤਲ ਉਸ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਔਰਤ ਜਸਵੀਰ ਕੌਰ ਅਤੇ ਉਸ ਦੇ ਸਾਥੀ ਸੁਖਪ੍ਰੀਤ ਵੱਲੋਂ ਸਿਰ ਵਿੱਚ ਰਾਡਾਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਕਰਕੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਮਹਿਜ਼ ਛੇ ਘੰਟਿਆਂ ਦੇ ਅੰਤਰਾਲ ਦੇ ਵਿੱਚ ਦੋਵਾਂ ਦੋਸ਼ੀਆਂ ਨੇ ਇਸ ਕਤਲਕਾਂਡ ਨੂੰ ਲੈ ਕੇ ਹੋਰ ਕਿਹੜੇ ਸਨਸਨੀਖੇਜ਼ ਖੁਲਾਸੇ ਕੀਤੇ।
ਆਓ ਦੇਖਦੇ ਹਾਂ ਐਸਐਸਪੀ ਖੰਨਾ ਦਬੋਚ ਲਿਆ ਗਿਆ।
ਕੱਲ ਪੰਦਰਾਂ ਮਈ ਅ, ਨੂੰ ਸਵੇਰੇ ਸਾਢੇ ਅੱਠ ਨੌਂ ਵਜੇ ਕੇ ਅ, ਮ- ਵਿਚਾਲੇ ਪੁਲਿਸ ਨੂੰ ਇੱਕ ਕਰਮਜੀਤ ਸਿੰਘ ਸਨ of Gurmel Singh ਵੱਲੋਂ ਇੱਕ ਇਤਲਾਹ ਦਿੱਤੀ ਗਈ ਕਿ ਉਹਦੇ ਭਰਾ ਦੀ ਕਿਸੇ ਨੇ ਅ, ਬੇਰਹਿਮੀ ਨਾਲ ਕਤਲ ਕਰਤਾ ਗਿਆ। ਉਹਦੇ ਭਰਾ ਦਾ ਨਾਂ ਸੀਗਾ ਅ, ਬਹਾਦਰ ਸਿੰਘ ਸਨ of Gurmel Singh. ਤੇ ਇਮੀਡੀਏਟਲੀ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤੇ ਪੁਲੀ ਪੁਲਿਸ ਦੀ ਜੋ ਇਨੀਸ਼ੀਅਲ ਆਬਜ਼ਰਵੇਸ਼ਨ ਔਰ ਇਨਵੈਸਟੀਗੇਸ਼ਨ ਸੀਗੀ, ਉਹ ਉਹਦੇ ਕਰਕੇ ਪਤਾ ਲੱਗਿਆ ਕਿ ਅ, ਜੋ ਬਹਾਦਰ ਸਿੰਘ ਹੈ, ਉਹ ਉਹਦੇ ਸਿਰ 'ਤੇ ਅ, ਲੋਹੇ ਦੀ ਰੋਡ ਨਾਲ ਵਾਰ ਕਰਕੇ ਉਹਦਾ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ। ਤੇ ਮਰਡਰ ਦੋ ਪਰਸਨ ਨੇ ਮਿਲ ਕੇ ਕੀਤਾ ਸੀਗਾ। ਇੱਕ ਤਾਂ ਸੁਖਪ੍ਰੀਤ ਅ, ਸੁਖਦੀਪ ਸਿੰਘ, ਸੁਖਪ੍ਰੀਤ ਸਿੰਘ ਉਰਫ ਸੁਖੀ ਤੇ ਉਹ ਅ, ਜੋ ਇਹ ਬਹਾਦਰ ਸਿੰਘ ਹੈ, ਇਹਦੇ ਇੱਕ ਲਿਵ ਇਨ ਪਾਰਟਨਰ ਜਸਵੀਰ ਕੌਰ। ਇਹਨਾਂ ਨੇ ਦੋਨਾਂ ਨੇ ਮਿਲ ਕੇ ਅ, ਬਹਾਦਰ ਸਿੰਘ ਦਾ ਮਰਡਰ ਕੀਤਾ ਸੀਗਾ ਤੇ ਇਹ ਨਾਲ ਇੱਥੇ ਸੋਹੀਆਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ। ਪਿਛੋਕੜ ਬਹਾਦਰ ਸਿੰਘ ਕੀ ਅ, ਬਰਨਾਲਾ ਜ਼ਿਲ੍ਹੇ ਦਾ ਇਹ ਰਹਿਣ ਵਾਲਾ ਹੈਗਾ ਤੇ ਉੱਥੇ ਅ, ਬਹਾਦਰ ਸਿੰਘ ਕੀ ਅ, ਪਹਿਲੀ ਮੈਰਿਜ ਤੋਂ ਇੱਕ ਛੋਟੀ ਬੱਚੀ ਵੀ ਹੈ, ਛੇ ਸੱਤ ਸਾਲ ਦੀ ਉਹਦੀ ਬੱਚੀ ਸੀਗੀ। ਉਹ ਇਹ ਅ, ਪੂਰੇ ਅ, ਜੋ ਮਰਡਰ ਹੈ, ਇਹਦੀ ਇੱਕ ਆਈ ਵਿਟਨੈਸ ਵੀ ਹੈਗੀ। ਇਹਦੇ ਨਾਲ ਨਾਲ ਹੀ ਫਿਰ ਇਮੀਡੀਏਟਲੀ, ਕਿਉਂਕਿ ਅ, ਜੁਰਮ ਵੀ ਬੜਾ ਸੰਗੀਨ ਤੇ ਬੜਾ ਸੈਂਸੇਸ਼ਨਲ ਇੱਕ ਕ੍ਰਾਈਮ ਸੀਗਾ, ਤੇ ਐਸਪੀਡੀ ਦੇ ਅੰਡਰ ਇਮੀਡੀਏਟਲੀ ਡੀਐਸਪੀ ਪਾਇਲ ਅ, ਤੇ ਡੀਐਸਪੀ ਡੀ ਦੇ ਅੰਡਰ ਇਹਨਾਂ ਦੇ ਰਿਸਪੈਕਟਿਵ ਇੰਚਾਰਜਸ ਐਸਐਚਓ ਮਲੌਦ ਤੇ ਸੀਆਈਏ ਇੰਚਾਰਜ ਦੀ ਟੀਮਸ ਬਣਾਈ ਗਈ ਤੇ ਅ, ਦੋਨੋਂ ਹੀ ਜੋ ਅਮ, ਅ, ਦੋਸ਼ੀ ਹੈ, ਇਹ ਮੌਕੇ ਤੋਂ ਫਰਾਰ ਹੋ ਚੁੱਕੇ ਸੀਗੇ ਜਦੋਂ ਤੱਕ ਸਾਡੇ ਕੋਲ ਇਤਲਾ ਆਈ। ਤੇ ਟੈਕਨੀਕਲੀ ਇਹਨਾਂ ਨੂੰ ਫਿਰ ਟਰੇਸ ਕੀਤਾ ਗਿਆ ਤੇ ਇਹਨਾਂ ਨੂੰ ਅਲਟੀਮੇਟਲੀ ਫਿਰ ਅੰਬਾਲੇ ਤੋਂ ਫੜਿਆ ਗਿਆ ਸੀਗਾ। ਤੇ ਵਿਦਇਨ ਸਿਕਸ ਆਵਰਸ ਵੱਡੀ ਕਾਮਯਾ- ਕਾਮਯਾਬੀ ਹੈਗੀ ਜਿਹੜੀ ਕਿ ਅ, ਖੰਨਾ ਪੁਲਿਸ ਨੂੰ ਮਿਲੀ ਹੈ। ਤੇ ਛੇ ਘੰਟਿਆਂ ਦੇ ਅੰਦਰ ਅੰਦਰ ਹੀ ਅ, ਇਤਲਾ ਮਿਲਣ ਤੋਂ ਬਾਅਦ ਪੁਲਿਸ ਨੇ ਕੇਸ ਨੂੰ ਟਰੇਸ ਵੀ ਕਰ ਲਿਆ ਤੇ ਜੋ ਅ, ਅ, ਦੋਸ਼ੀਆਂ ਨੂੰ ਅਰੈਸਟ ਵੀ ਕਰ ਲਿਆ ਸੀਗਾ।
ਮੈਡਮ, ਕੀ ਕਾਰਨ ਸੀ ਜਿਹੜਾ ਇਹ ਮਰਡਰ ਕਰਨ ਦੇ? ਕੀ ਉਹ ਲੇਡੀ ਆ, ਕੀ ਲੱਗਦੀ ਹੈਗੀ ਆ ਜੀ ਉਹਦੀ?
ਅ, ਜੋ ਬਹਾਦਰ ਸਿੰਘ ਹੈ, ਡਿਸੀਜ਼ਡ ਜੋ ਹੈਗਾ, ਅ, ਉਹਦੀ ਲਿਵ ਇਨ ਪਾਰਟਨਰ ਸੀਗੀ ਤੇ ਉਹਦਾ ਪੁਰਾਣਾ ਵੀ ਇੱਕ ਬॉयਫ੍ਰੈਂਡ ਸੀਗਾ, ਉਹਦੇ ਨਾਲ ਮਿਲ ਕੇ ਇਹਨੇ ਇਹਦਾ ਮਰਡਰ ਕੀਤਾ ਹੈਗਾ। ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਹੈਗੀ, ਉਹ ਅ, ਦਰਸਾਉਂਦੀ ਹੈਗੀ ਕਿ ਇਹ ਸ਼ਾਇਦ ਉਹ ਜੋ ਪੁਰਾਣੇ ਸਾਥੀ ਦੇ ਨਾਲ ਭੱਜਣ ਦੀ ਫਿਰਾਕ ਦੇ ਵਿੱਚ ਸੀਗੀ ਤੇ ਮਰਨ ਵਾਲੇ ਦੇ ਨਾਲ ਇਹਨੇ ਵਿਆਹ ਦਾ ਕਮਿਟ ਕੀਤਾ ਹੋਇਆ ਸੀਗਾ, ਆਲਰੇਡੀ ਮੈਰਿਡ ਵੀ ਹੈਗੀ। ਇਹਦੇ ਵੀ ਆਪਣੇ ਦੋ ਬੱਚੇ ਤੇ ਬਹਾਦਰ ਸਿੰਘ ਜੋ ਮਰਨ ਵਾਲਾ ਹੈ, ਉਹਦੇ ਵੀ ਆਪਣੀ ਇੱਕ ਬੱਚੀ ਹੈਗੀ ਤੇ ਦੋਨੋਂ ਹੀ ਮੈਰਿਡ ਸੀਗੇ।
ਤੇ ਮੈਮ
ਮੈਡਮ, ਕਿੱਡੇ ਕਿੱਡੇ ਬੱਚੇ ਨੇ ਜੀ ਇਹਨਾਂ ਦੇ ਲੇਡੀਜ਼ ਦੇ? ਕਿੰਨੀ ਏਜ ਉਹਨਾਂ ਦੀ?
ਜੋ ਅ, ਮਰਨ ਵਾਲੇ ਦੀ ਬੱਚੀ ਦੀ ਏਜ ਛੇ ਤੋਂ ਸੱਤ ਸਾਲ, ਛੋਟੀ ਬੱਚੀ ਹੈਗੀ। ਉਹਦੇ ਸਾਹਮਣੇ ਹੀ ਅ, ਉਹਦੇ ਫਾਦਰ ਦੇ ਉੱਪਰ ਅਟੈਕ ਹੋਇਆ, ਉਹਦੇ ਸਾਹਮਣੇ ਹੀ ਪੂਰਾ ਮਰਡਰ ਕੇਸ ਹੋਇਆ ਹੈਗਾ।
ਤੇ ਮੈਮ, ਕਾਰਨ ਕੀ ਸੀਗੇ ਉਹ ਜਿੱਥੇ ਪਹਿਲਾਂ ਰਹਿੰਦਾ ਸੀ, ਪਿੰਡ ਸੀ, ਉੱਥੇ ਉਹ ਇੱਥੇ ਕਿਉਂ ਆਇਆ ਸੀ? ਕੋਈ ਕਾਰਨ ਸੀਗਾ ਬੇਸਿਕਲੀ?
ਮੈਰਿਟਲ ਹੋ ਸਕਦਾ ਇਸ਼ੂ, ਕਿਉਂਕਿ ਇੱਥੇ ਅ, ਜੋ ਦੋਸ਼ੀ ਦੋਸ਼ਣ ਹੈਗੀ ਉਹਦੇ ਨਾਲ ਹੀ ਲਿਵ ਇਨ ਚ ਰਹਿ ਰਿਹਾ ਸੀਗਾ ਉਹਦੇ ਨਾਲ।
ਤੇ ਪਹਿਲੀ ਵਾਈਫ ਨੂੰ ਉੱਥੇ ਸੈਪਰੇਸ਼ਨ ਹੋ ਗਈ ਸੀ ਜਾਂ ਕੋਈ ਕਾਰਨ?
ਉਹ ਅਜੇ ਕਨਫਰਮ ਕਰਨਾ ਬਾਕੀ ਹੈ। ਮੁੱਢਲੀ ਤਫਤੀਸ਼ ਹੈਗੀ ਕਿ ਬ- ਦੋਸ਼ੀ ਫੜੇ ਜਾ ਚੁੱਕੇ। ਇਹਦੇ ਨਾਲ ਡਿਸੀਜ਼ ਦੇ ਨਾਲ ਅ, ਜੋ ਦੋਸ਼ੀ ਜਸਵੀਰ ਕੌਰ ਹੈ ਉਹ ਲਿਵ ਇਨ ਪਾਰਟਨਰ ਸੀਗੀ ਤੇ ਦੋਸ਼ੀ ਜਸਵੀਰ ਕੌਰ ਦਾ ਫਰਦਰ ਆਪਣਾ ਇੱਕ ਔਰ ਸਾਥੀ ਹੈਗਾ ਸੁਖਪ੍ਰੀਤ ਸਿੰਘ ਉਰਫ ਅ, ਸੁਖੀ, ਤੇ ਉਹ ਉਹਦੇ ਨਾਲ ਵੀ ਇਹਦਾ ਰਿਲੇਸ਼ਨਸ਼ਿਪ ਹੈ।
ਮੈਡਮ, ਕਿਹੜੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ, ਕਿਹੜੀ ਜਾਤ ਤੋਂ ਬਿਲੋਂਗ ਕਰਦੇ ਸੀ?
ਕਮਿਊਨਿਟੀ ਦਾ ਅ, ਉਹ ਨਹੀਂ ਕਰਨਾ।
ਤੇ ਮੈਮ, ਉਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ?
ਮੈਮ, ਕਤਲ ਕਾਹਦੇ ਨਾਲ ਕਰਿਆ ਇਹਨਾਂ ਨੇ? ਉਹਦਾ ਮਰਡਰ ਕਿਸ ਉਹਦੇ ਨਾਲ ਕਰਿਆ ਇਹਨਾਂ ਨੇ?
ਆਇਰਨ ਰੋਡ, ਇੱਕ ਲੋਹੇ ਦੀ ਰੋਡ ਉਹਦੇ ਸਿਰ ਦੇ ਵਿੱਚ ਮਾਰੀ ਹੈਗੀ ਤੇ ਬੜਾ ਬੇਰਹਿਮੀ ਨਾਲ ਇਹ ਮਰਡਰ ਕੀਤਾ ਗਿਆ ਸੀ।
ਪਹਿਲਾਂ ਵੀ ਪਰਚੇ ਦਰਜ ਹੈ ਮੈਮ ਸੁਖਪ੍ਰੀਤ?
ਹਜੇ ਤੱਕ ਕੁਝ ਨਹੀਂ।
ਠੀਕ ਹੈ,
Thank you.
Thank you, thank you.